ਬਾਜ਼ ਦਾ। ਬਾਜ਼, ਵਿਦਵਾਨ ਕਹਿੰਦੇ ਆ, ਬਾਜ਼ ਪਿੰਜਰੇ ਵਿੱਚ ਕੈਦ ਨਹੀਂ ਰਹਿ ਸਕਦਾ। ਜਾਂ ਮਰਦ ਦੀ ਪਰਸਨੈਲਿਟੀ ਨੂੰ ਡਿਸਕ੍ਰਾਈਬ ਕਰਦੀ ਹੋਈ ਕਵਿਤਾ ਪਿਆਰ ਦੇ ਨਾਲ ਵੀਰਾਂ ਪਾਸੋਂ ਸਰਵਣ ਕਰੋ। ਆਪ ਜੀ ਨੇ ਬੜਾ ਵੱਡਾ ਮਾਣ ਦਿੱਤਾ। ਪੰਥ ਦੀ ਵਰਲਡ ਫੇਮਸ ਇਹ ਕਵਿਤਾ। ਤੁਸੀਂ ਇੰਸਟਾਗ੍ਰਾਮ ਤੇ ਆ ਨੌਜਵਾਨ ਵੀਰ ਰੀਲਾਂ ਬਣਾਉਂਦੇ ਆ, ਜਦੋਂ ਰੀਲ ਬਣਾਉਂਦੇ ਆ ਤੇ ਕਾਮ ਲੋਹਗੜ੍ਹ ਤੇ ਸਰਚ ਕਰਦੇ ਆ, ਅਜੇ ਇੰਨਾ ਹੀ ਲਿਖਦੇ ਆ।
ਜਾਇਆ ਮਰਨੋਂ ਰਤਾ ਨੂੰ ਡਰਦਾ ਹੈ।
ਉਹ ਮੁਸ਼ਕਲ ਨਾ ਬਣ ਜਾਵੇ ਜੀ ਉਸ ਰਾਜ ਦੁਲਾਰੇ ਤੇ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ।
ਦੇ ਵਿੱਚ
ਹੁੰਦਾ। ਇਹ ਕਵਿਤਾ ਸਾਡੇ ਜਥੇ ਦੀ ਗਾਈ ਹੋਈ ਆ, ਪਿਆਰ ਨਾਲ ਆਪ ਜੀ ਸਰਵਣ ਕਰੋ। ਕਵਿਤਾ ਦਾ ਟਾਈਟਲ ਆ ਸਿੱਖ ਕੌਮ ਨੂੰ ਮਾਣ ਵੱਲੋਂ ਬਹੁਤ ਸਾਰਾ ਮਾਣ। ਸਾਡੇ ਤੋਂ ਬਾਅਦ ਜਿਨ੍ਹਾਂ ਹਾਜ਼ਰੀ ਭਰਨੀ ਆ, ਗਿਆਨੀ ਸਤਨਾਮ ਸਿੰਘ ਜੀ ਚਵਿੰਡਾ, ਉਹਨਾਂ
ਬਿਰਤੀ ਨੂੰ ਜੋੜੋ ਤੇ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਤਿਹਾਸ ਦਾ ਮਾਣ ਸਤਿਕਾਰ ਕਰਦੇ ਹੋਇਆ ਸਰਪੰਚ ਸਾਹਿਬ ਜੀ ਇਸ ਨਗਰ ਦੇ ਪਤਵੰਤੇ ਵੀਰ ਸਿੰਘ ਜੀ ਕੈਨੇਡਾ ਦੀ ਧਰਤੀ ਉੱਤੇ ਰੋਜੀ ਰੋਟੀ ਕਮਾਉਣ ਵਾਸਤੇ ਗਏ ਨੇ। ਭਾਊ ਜੀ ਅਰਦਾਸ।
ਸਰਪੰਚ ਸਾਹਿਬ, ਕੀ ਨਾਮ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪਾਲ ਸਿੰਘ ਹੈ ਜੀ ਤੇ ਨਗਰ ਜਵੰਦਪੁਰ। ਇਹ ਬਾਬਾ ਸੱਦਾ ਸਿੰਘ ਜੀ ਦਾ ਜਿਹੜਾ ਸਾਲਾਨਾ ਜੋੜ ਮੇਲਾ, ਸੰਗਤਾਂ ਜਿਹੜੀਆਂ ਬਹੁਤ ਧੂਮਧਾਮ ਨਾਲ ਮਨਾ ਰਹੀਆਂ, ਇਲਾਕੇ ਵਾਸੀਆਂ ਨੇ ਸਾਰਾ ਮਿਲ ਕੇ ਜਿਹੜਾ ਵਾ ਮੇਲਾ ਮਨਾਇਆ ਜਾਂਦਾ।
ਠੀਕ ਹੈ ਬਾਬਾ ਜੀ, ਇਹ ਸਰਪੰਚ ਸਾਹਿਬ ਗੱਲ ਕਰੀਏ ਆਪਾਂ ਮੇਲੇ ਦੀ, ਆਪਾਂ ਕਿੰਨੇ ਸਾਲਾਂ ਤੋਂ ਮਨਾਉਂਦੇ ਆ ਰਹੇ ਹਾਂ?
ਇਹ ਬਹੁਤ ਲੰਮੇ ਸਮੇਂ ਤੋਂ, ਜਿਹੜਾ ਸਾਡੀ ਹੋਸ਼ ਤੋਂ ਪਹਿਲੋਂ ਦਾ ਜਿਹੜਾ ਮੇਲਾ ਇਹ ਮਨਾਇਆ ਜਾ ਰਿਹਾ। ਇਹ ਸੰਤਾਂ ਮਹਾਂਪੁਰਸ਼ਾਂ ਦੀ ਜਗ੍ਹਾ, ਬਹੁਤ ਬੰਦਗੀ ਵਾਲੇ ਹੋਏ ਆ ਸੰਤ, ਤੇ ਇੱਥੇ ਹਰ ਇਨਸਾਨ ਦੀ ਮਨੋਕਾਮਨਾ ਜਿਹੜੀ ਹੈ ਪੂਰੀ ਹੁੰਦੀ ਆ।
ਠੀਕ ਹੈ।
ਤੇ ਮਹੀਨੇਵਾਰ ਅਖੰਡ ਪਾਠ ਸਾਹਿਬ ਜਿਹੜੇ ਆ ਲਗਾਤਾਰ ਚੱਲਦੇ ਰਹਿੰਦੇ ਆ।
ਠੀਕ ਹੈ। ਮੇਲੇ ਦੀ ਗੱਲ ਕਰੀਏ ਤੇ ਕਿੰਨੇ ਦਿਨ ਦਾ ਮੇਲਾ ਹੁੰਦਾ?
ਇਹ 3 ਦਿਨ ਜਿਹੜਾ ਮੇਲਾ ਚੱਲਦਾ ਜੀ।
ਅੱਛਾ ਜੀ।
ਹਾਂਜੀ।
ਜਿੱਦਾਂ ਅੱਜ 28, 29, 30 ਦਾ ਹੈ, ਇਹ ਹਰ ਸਾਲ ਇਹੀ ਡੇਟ ਹੁੰਦੀ ਹੈ ਜਾਂ ਚੇਂਜ?
ਹਾਂਜੀ। ਹਰ ਸਾਲ ਇਹੋ ਹੀ ਡੇਟ ਦੀ, 15 ਅੱਸੂ ਜਿਹੜੀ ਆ ਦੇਸੀ ਮਹੀਨੇ ਦੀ।
ਠੀਕ ਹੈ। ਮੇਲੇ ਵਿੱਚ ਗ੍ਰਾਮ ਪੰਚਾਇਤ ਤੇ ਐਨਆਰਆਈ ਭਰਾਵਾਂ ਦਾ ਕਿੰਨਾ ਕੁ ਸਹਿਯੋਗ ਹੈ?
ਇਹ ਵੇਖੋ ਜੀ, ਇਹ ਸਾਰੀ ਸੰਗਤ ਜਿਹੜੀ ਸੰਗਤ ਦੇ ਰੂਪ ਦੇ ਵਿੱਚ ਐਨਆਰਆਈ ਭਰਾ ਵੀ ਤੇ ਨਗਰ ਨਿਵਾਸੀ, ਸਾਰੇ ਇਲਾਕਾ ਨਿਵਾਸੀ, ਬਹੁਤ ਵੱਡਾ ਸਹਿਯੋਗ ਹੈ ਇਹਨਾਂ ਦਾ।
ਠੀਕ ਹੈ ਜੀ। ਸੰਗਤਾਂ ਵੇਖਿਆ ਕਿ ਬਹੁਤ ਭੀੜ ਵੀ ਹੈ, ਥੋੜੀ ਦੂਰੋਂ ਦੂਰੋਂ ਹੁੰਮ ਹੁਮਾ ਕੇ ਆਈਆਂ।
ਹਾਂਜੀ।
ਉਹਨਾਂ ਵਾਸਤੇ ਕੀ ਖਾਸ ਪ੍ਰਬੰਧ ਕੀਤੇ?
ਵੇਖੋ ਜੀ, ਬਾਬਾ ਜੀ ਦੇ ਪਰਿਵਾਰ ਦੇ ਵਿੱਚੋਂ ਜਿਹੜਾ ਉਹਨਾਂ ਦਾ ਪਰਿਵਾਰ ਲੁਧਿਆਣੇ ਰਹਿੰਦਾ ਜੀ, ਬਾਬਾ ਸੱਦਾ ਸਿੰਘ ਜੀ ਦਾ, ਤੇ ਉੱਥੋਂ ਸੰਗਤਾਂ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਹੁੰਮ ਹੁਮਾ ਕੇ ਇੱਥੇ ਹਰ ਮੇਲੇ ਤੇ ਜਿਹੜੀਆਂ ਆਉਂਦੀਆਂ ਵਾ ਤੇ ਅੱਜ ਵੀ ਆਈਆਂ ਨੇ। ਤੇ ਹੋਰ ਇਲਾਕੇ ਦੇ ਵਿੱਚ ਵੀ ਜਿਹੜੀਆਂ ਸੰਗਤਾਂ, ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਵਾ, ਸ਼ਰਧਾ ਭਾਵਨਾ ਬਹੁਤ ਵੱਡੀ ਆ ਤੇ ਬਹੁਤ ਉਤਸ਼ਾਹ ਦੇ ਨਾਲ ਸੰਗਤਾਂ ਜਿਹੜੀਆਂ ਵਾ ਇੱਥੇ ਪਹੁੰਚਦੀਆਂ ਜੀ ਮੇਲੇ ਤੇ।
ਸਰਪੰਚ ਸਾਹਿਬ, ਇੱਕ ਸਵਾਲ ਤੁਹਾਨੂੰ ਹੋਰ ਹੈ ਕਿ ਬੱਚਿਆਂ ਨੂੰ ਤੁਸੀਂ ਵੇਖਿਆ ਅੱਜ ਕੱਲ੍ਹ WhatsApp, Facebook ਤੇ ਜ਼ਿਆਦਾ ਆਪਣਾ ਟਾਈਮ ਬਤੀਤ ਕਰਦੇ ਆ।
ਹਾਂਜੀ।
ਬੱਚਿਆਂ ਨੂੰ ਕੀ ਆਪਣਾ ਸੰਦੇਸ਼ ਦੇਣਾ ਚਾਹੋਗੇ?
ਵੇਖੋ ਜੀ, ਸਮੇਂ ਮੁਤਾਬਕ ਜਿਹੜਾ ਵਾ ਫੇਸਬੁੱਕ, ਫੋਨ ਚਲਾਉਣਾ ਬਹੁਤ ਘਾਤਕ ਹੈ ਸਾਡੇ ਵਾਸਤੇ, ਕਿਉਂਕਿ ਅਸੀਂ ਆਪਣੇ ਲਿਟਰੇਚਰ ਤੋਂ ਦੂਰ ਹੁੰਦੇ ਜਾ ਰਹੇ ਹਾਂ। ਤੇ ਜੇ ਇਹਦੇ ਨਾਲ ਪੈਰਲਲ ਗਵਰਨਮੈਂਟ ਦੀ ਗੱਲ ਕਰੀਏ ਤੇ ਉਹਨਾਂ ਦੀ ਨੀਤੀ ਇਹੋ ਆ ਕਿ ਇਹਨਾਂ ਦੇ ਬੱਚੇ ਜਿਹੜੇ ਪੜ੍ਹ ਲਿਖ ਕੇ ਜਾਂ ਇਤਿਹਾਸ ਤੋਂ ਉਹਨਾਂ ਨੂੰ ਵਾਂਝੇ ਰੱਖਿਆ ਜਾਵੇ, ਇਹਨਾਂ ਨੂੰ ਆਪਣੇ ਇਤਿਹਾਸ ਦਾ, ਸਿੱਖੀ ਦਾ ਜਿਹੜਾ ਵਾ ਨਾ ਪਤਾ ਲੱਗ ਸਕੇ।
ਠੀਕ ਹੈ, ਦੋ ਤਿੰਨ ਦਿਨ ਤੋਂ ਜਿਹੜੇ ਪ੍ਰੋਗਰਾਮ ਚੱਲ ਰਹੇ ਉਹਨਾਂ ਦਾ ਵੇਰਵਾ ਥੋੜ੍ਹਾ ਜਿਹਾ ਦੇ ਦਿਓ, ਕੀ ਕੀ ਪ੍ਰੋਗਰਾਮ ਸ਼ੁਰੂ ਹੋਏ ਤੇ ਹੁਣ ਕੀ ਪ੍ਰੋਗਰਾਮ ਚੱਲ ਰਹੇ ਆ?
ਇੱਥੇ ਜੀ 28 ਤਰੀਕ ਨੂੰ ਅਖੰਡ ਪਾਠ ਸਾਹਿਬ ਜਿਹੜੇ ਆ ਆਰੰਭ ਕਰਵਾਏ ਗਏ ਤੇ ਅੱਜ ਭੋਗ ਆ, ਅੱਜ ਸਮਾਪਤੀ ਆ। ਸਵੇਰ ਤੋਂ ਲੈ ਕੇ ਤੇ ਹੁਣ ਸ਼ਾਮ ਤੱਕ ਜਿਹੜਾ ਵਾ ਵੱਖ-ਵੱਖ ਜਿਹੜੇ ਢਾਡੀ ਜਥੇ, ਕਵੀਸ਼ਰੀ ਜਥੇ ਇੱਥੇ ਪਹੁੰਚ ਰਹੇ ਆ। ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਵਾਲੇ, ਬਾਬਾ ਗੁਮਟਾਲੇ ਤੋਂ ਬਾਬਾ ਦਰਸ਼ਨ ਸਿੰਘ ਜੀ, ਉਹ ਵੀ ਇੱਥੇ ਜਿਹੜੇ ਉਚੇਚੇ ਤੌਰ ਤੇ ਪਹੁੰਚ ਰਹੇ ਆ।
ਠੀਕ ਹੈ, ਆਪਣਾ ਪੂਰਾ ਨਾਮ ਲੈ ਦਿਓ ਸਰਪੰਚ ਕਹਿ ਕੇ ਤੇ ਪਿੰਡ ਦਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ।
ਹਾਂਜੀ, ਮੇਰਾ ਨਾਮ ਹਰਪਾਲ ਸਿੰਘ ਆ ਜੀ, ਪਿੰਡ ਜਵੰਦਪੁਰ ਤੋਂ ਸਰਪੰਚ ਆ ਤੇ ਇਹ ਸਾਡੇ ਨਾਲ ਸਰਦਾਰ ਕੁਲਵਿੰਦਰ ਸਿੰਘ ਸ਼ਾਹ, ਖਜ਼ਾਨਚੀ ਗੁਰਦੁਆਰਾ ਕਮੇਟੀ ਦੇ, ਇਹ ਸਰਦਾਰ ਕੁਲਵਿੰਦਰ ਸਿੰਘ ਜੀ, ਇਹ ਸਰਦਾਰ ਗੁਰਦੇਵ ਸਿੰਘ ਜੀ ਪਿੰਡ ਦੇ ਸਾਡੇ ਪੰਚਾਇਤ ਮੈਂਬਰ ਵੀ ਆ। ਤੇ ਇੱਥੇ ਜਿਹੜੀ ਸੇਵਾ ਅਸੀਂ ਮਤਲਬ ਸੰਗਤ ਦੇ ਰੂਪ ਚ ਕਰਦੇ ਆ, ਕੋਈ ਪੰਚਾਇਤ ਦਾ ਕੋਈ ਨਹੀਂ, ਸਾਰੀ ਏਕਤਾ ਦੇ ਨਾਲ ਚੱਲਦਾ ਜੀ।
ਅੱਛਾ ਸਰਪੰਚ ਸਾਹਿਬ, ਜਿਨ੍ਹਾਂ ਨੇ NRI ਭਰਾਵਾਂ ਨੇ ਸਹਿਯੋਗ ਦਿੱਤਾ, ਕੁਝ ਨਹੀਂ ਵੀ ਆ ਸਕੇ, ਉਹਨਾਂ ਨੂੰ ਆਪਣਾ ਕੀ ਸੰਦੇਸ਼ ਦੇਣਾ?
ਮੈਂ ਜੀ NRI ਭਰਾਵਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਜਿਨ੍ਹਾਂ ਨੇ ਆਪਣੀਆਂ ਕਮਾਈਆਂ ਦੇ ਵਿੱਚੋਂ ਤਿਲ ਫੁੱਲ ਗੁਰੂ ਸਾਹਿਬ ਦੀਆਂ ਲੰਗਰ ਵਾਸਤੇ ਸੇਵਾਵਾਂ ਭੇਜੀਆਂ ਵਾ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ, ਤੰਦਰੁਸਤੀਆਂ ਬਖਸ਼ੇ ਤੇ ਹੋਰ ਉਹਨਾਂ ਨੂੰ ਬਰਕਤਾਂ ਪਾਵੇ।
ਠੀਕ ਹੈ ਸਰਪੰਚ ਸਾਹਿਬ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਹਾਂਜੀ।
ਮੇਲੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਵਧਾਈਆਂ ਵਾ ਮੇਲੇ ਦੀਆਂ। ਕੀ ਕਹਿਣਾ ਚਾਹੋਗੇ, ਕੀ ਨਾਮ ਆਪਣਾ ਪਹਿਲੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਦਾਰ ਕੁਲਵਿੰਦਰ ਸਿੰਘ, ਮੈਂ ਇਸ ਗੁਰਦੁਆਰੇ ਦਾ ਖਜ਼ਾਨਚੀ ਹਾਂ।
ਠੀਕ ਹੈ।
ਤੇ ਮੁੱਖ ਸੇਵਾਦਾਰਾਂ ਦੇ ਨਾਲ ਰਲ ਕੇ ਤੇ ਨਗਰ ਨਾਲ, ਸਾਰੇ ਇਲਾਕੇ ਨਾਲ ਰਲ ਕੇ ਗੁਰੂ ਮਹਾਰਾਜ ਦੀ ਸੇਵਾ ਕਰੀਦੀ ਆ। ਇਮਾਰਤ ਬਣ ਰਹੀ ਆ, ਉਹਦੇ ਵਿੱਚ ਵੀ ਹਰ ਇੱਕ ਦਾ ਬਹੁਤ ਵੱਡਾ ਯੋਗਦਾਨ ਆ। ਹੁਣ ਮੇਲੇ ਦੇ ਵਿੱਚ ਵੀ ਹਰ ਇੱਕ ਪਰਿਵਾਰ ਦਾ, ਇਲਾਕਾ ਨਿਵਾਸੀ ਸੱਜਣਾ ਮਿੱਤਰਾਂ ਦਾ ਬਹੁਤ ਵੱਡਾ ਸਹਿਯੋਗ ਆ।
ਠੀਕ ਹੈ। ਸੰਗਤਾਂ ਵਾਸਤੇ ਕੀ ਕੀ ਉਪਰਾਲੇ ਕੀਤੇ ਹੋਏ ਇੱਥੇ?
ਉਪਰਾਲੇ ਇੱਥੇ ਸੰਗਤਾਂ ਵਾਸਤੇ, ਚਲੋ ਸਾਡੇ ਕੋਲ ਬਹੁਤ ਰਿਹਾਇਸ਼ ਦਾ ਵੀ ਪ੍ਰਬੰਧ ਹੈਗਾ ਵਾ। ਇੱਥੇ ਗੁਰੂ ਮਹਾਰਾਜ ਦੇ ਲੰਗਰ ਅਟੁੱਟ ਸਵੇਰ ਤੋਂ ਮਠਿਆਈਆਂ ਦੇ, ਜਲੇਬਾਂ ਦੇ, ਪਕੌੜਿਆਂ ਦੇ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਲੰਗਰ ਦੇ ਵਿੱਚ ਖੀਰ, ਪ੍ਰਸਾਦ, ਜੋ ਵੀ ਚੰਗੇ ਚੰਗੇ ਵਧੀਆ ਵਧੀਆ ਪਦਾਰਥ ਪਰਸੋਂ ਹੀ ਚੱਲਣ ਡਏ ਆ।
ਠੀਕ ਹੈ।
ਤੇ ਸੰਗਤ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਜਿਨ੍ਹਾਂ ਦਾ ਇਸ ਮੇਲੇ ਵਿੱਚ ਆ ਕੇ ਸਾਡੇ ਨਾਲ ਸਹਿਯੋਗ ਦਿੰਦੇ ਆ ਤੇ ਧੰਨਵਾਦ ਜੀ।
ਮਿਹਰਬਾਨੀ।